ਵਾਹਿਗੁਰੂ ਸਾਹਿਬ ਜੀ। Sukh Dukh ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤਸੰਗੀ ਜਨੋ, ਗੁਰੂ ਤੇਗ ਬਹਾਦਰ ਜੀ ਦੇ ਉਚਾਰਨ ਕੀਤੇ ਹੋਏ ਜੋ 57 ਸ਼ਲੋਕ ਨੇ, ਉਹਦੇ ਵਿੱਚੋਂ ਸ਼ਲੋਕ ਨੰਬਰ 13 ਦਾ ਪਾਠ ਆਪ ਜੀਆਂ ਨੇ ਸਰਵਨ ਕੀਤਾ ਤੇ ਆਪਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹਨਾਂ ਸ਼ਲੋਕਾਂ ਦੀ ਲੜੀਵਾਰ ਸੰਖੇਪ ਰੂਪ ਵਿੱਚ ਕਥਾ ਕਰ ਰਹੇ ਹਾਂ, ਸਰਲ ਰੂਪ ਵਿੱਚ ਇਹਨਾਂ ਨੂੰ ਵਿਚਾਰ ਰਹੇ ਹਾਂ। ਅੱਜ ਦੇ ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਐ ਭਾਈ, ਜੇ ਤੂੰ ਭਗਵਾਨ ਦੀ ਮੂਰਤ ਦੇਖਣੀ ਹੈ, ਜੇ ਤੂੰ ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਤੇ ਉਸ ਗੁਰਮੁਖ ਪਿਆਰੀ ਰੰਗ ਰਤੀ ਰੂਹ ਦੇ ਦੀਦਾਰ ਕਰ, ਜਿਹਦੇ ਜੀਵਨ ਵਿੱਚ ਦੁੱਖ ਆਏ, ਜਿਹਦੇ ਜੀਵਨ ਵਿੱਚ ਸੁੱਖ ਆਏ, ਉਹ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਕਦੇ ਉਹਦੇ ਮਨ ਵਿੱਚ ਲੋਭ ਨਹੀਂ ਪੈਦਾ ਹੋਇਆ, ਕਦੇ ਉਹਦੇ ਮਨ ਵਿੱਚ ਮੋਹ ਜਾਂ ਅਭਿਮਾਨ ਉਹਨੂੰ ਸਪਰਸ਼ ਨਹੀਂ ਕਰ ਸਕੇ, ਉਹਦੇ ਮਨ ਨੂੰ ਡੁਲਾ ਨਹੀਂ ਸਕੇ ਵੀ ਇਹ ਚੀਜ਼ਾਂ ਆ ਗਈਆਂ ਤੇ ਮਨ ਡੋਲ ਗਿਆ ਔਰ ਪਰਮਾਤਮਾ ਦੇ ਭਜਨ ਨਾਲੋਂ ਟੁੱਟ ਗਿਆ। ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ, Sukh Dukh ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਜਿਹਦੇ ਜੀਵਨ ਵਿੱਚ ਸੁੱਖ ਆਏ ਦੁੱਖ ਆਵੇ, ਅਵਸਥਾ ਇੱਕੋ ਜਿਹੀ ਰਹੇ, ਉਹਨੂੰ ਲੋਭ ਮੋਹ ਹੰਕਾਰ ਕਦੇ ਵਿਆਪਦਾ ਨਹੀਂ, ਭਾਵ ਉਹ ਅਡੋਲ ਰਹਿੰਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਸਤਿਗੁਰੂ ਕਹਿਣ ਲੱਗੇ, ਹੇ ਮੇਰੇ ਮਨ ਸੁਣ, ਇਹ ਜਿਹੜਾ ਗੁਰਮੁਖ ਪਿਆਰਾ ਹੈ ਨਾ, ਸੁੱਖ ਦੁੱਖ ਲੋਭ ਮੋਹ ਤੇ ਹੰਕਾਰ ਤੋਂ ਉੱਪਰ ਰਹਿਣ ਵਾਲਾ, ਉਹ ਪਰਮਾਤਮਾ ਦੀ ਮੂਰਤ ਹੈ, ਉਹ ਤੇ ਪਰਮਾਤਮਾ ਦਾ ਰੂਪ ਹੈ। ਇਸ ਸ਼ਲੋਕ ਦੇ ਅੰਦਰ ਇੱਕ ਪੂਰਨ ਪੁਰਖ ਦਾ ਚਿੱਤਰ ਚਿੱਤਰਿਆ ਮਹਾਰਾਜ ਨੇ। ਉਸ ਮਨੁੱਖ ਦੇ ਦਰਸ਼ਨ ਕੀਤਿਆਂ ਰੱਬ ਦੇ ਦੀਦਾਰ ਹੁੰਦੇ ਨੇ, ਜਿਸ ਮਨੁੱਖ ਨੂੰ ਦੁੱਖ ਸੁੱਖ ਕਦੇ ਪੋਂਦਾ ਨਹੀਂ, ਲੋਭ ਮੋਹ ਹੰਕਾਰ ਕਦੇ ਉਹਨੂੰ ਪੋਂਦਾ ਨਹੀਂ। ਐਸਾ ਨਹੀਂ ਕਿ ਉਹਦੇ ਜੀਵਨ ਵਿੱਚ ਦੁੱਖ ਨਹੀਂ ਆਉਂਦਾ ਜਾਂ ਸੁੱਖ ਨਹੀਂ ਆਉਂਦਾ ਜਾਂ ਲੋਭ ਜਾਂ ਮੋਹ ਅਹੰਕਾਰ ਨਹੀਂ ਆਉਂਦਾ।
ਉਹਦੇ ਜੀਵਨ ਵਿੱਚ ਦੁੱਖ ਵੀ ਆਉਂਦੇ ਨੇ, ਪਰ ਉਹਨੂੰ ਕੋਹਦੇ ਨਹੀਂ। ਗੁਰਮੁਖ ਜਿਹੜਾ ਕਮਲ ਦੀ ਤਰ੍ਹਾਂ ਨਾ, ਉਹਦੇ ਕੋਲ ਇੱਕ ਜੁਗਤੀ ਹੈ ਮੁਰਗਾਬੀ ਵਾਲੀ, ਕਮਲ ਦੇ ਫੁੱਲ ਵਾਲੀ। ਜਿਵੇਂ ਕੋਈ ਪੰਛੀ ਨਦੀ ਵਿੱਚ ਵੜੇ, ਪਾਣੀ ਵਿੱਚ ਵੜੇ ਤੇ ਉਹ ਭਿੱਜ ਜਾਂਦਾ ਹੈ। ਮੰਨ ਲਓ ਇੱਕ ਕਾਂ ਭਿੱਜ ਜਾਏ, ਇੱਕ ਚਿੜੀ ਭਿੱਜ ਜਾਏ ਜਾਂ ਹੋਰ ਕੋਈ ਪੰਛੀ ਪਾਣੀ ਦੇ ਨਾਲ ਭਿੱਜ ਜਾਏ, ਜਦੋਂ ਤੱਕ ਉਹਦੇ ਖੰਭ ਸੁੱਕ ਨਾ ਜਾਣ ਉਹ ਉਡਾਰੀ ਨਹੀਂ ਮਾਰ ਸਕਦਾ। ਉਹਦੇ ਵਾਸਤੇ ਉੱਡਣਾ ਮੁਸ਼ਕਲ ਹੈ। ਪਰ ਮੁਰਗਾਬੀ ਪਾਣੀ ਦੇ ਵਿੱਚ ਤਰ ਵੀ ਰਹੀ ਤੇ ਪਾਣੀ ਦੇ ਵਿੱਚੋਂ ਹੀ ਉੱਚੀ ਉਡਾਰੀ ਮਾਰ ਕੇ ਹੋਰ ਥਾਂ ਚਲੀ ਜਾਂਦੀ ਏ। ਜਿਨ੍ਹਾਂ ਨੂੰ ਜੋਗੀ, ਜਤੀ, ਸਤੀ ਆਪਾਂ ਕਹਿੰਦੇ ਆ ਨਾ, ਇਹ ਤੇ ਵਿਚਾਰੇ ਆਮ ਪੰਛੀਆਂ ਦੀ ਤਰ੍ਹਾਂ ਨੇ, ਹਾਲੇ ਆਪਣੇ ਖੰਭ ਹੀ ਸੁਕਾ ਰਹੇ ਨੇ, ਉੱਡ ਤਾਂ ਸਕੇ ਹੀ ਨਹੀਂ। ਪੰਖ ਜਿਹੜੇ ਖੰਭ ਨੇ ਉਹ ਸੁੱਕਦੇ ਨਹੀਂ, ਉੱਤੋਂ ਬਰਸਾਤ ਆ ਜਾਂਦੀ ਫਿਰ ਬੈਠ ਜਾਂਦੇ ਨੇ। ਇਸ ਲਈ ਮਹਾਰਾਜ ਕਹਿਣ ਲੱਗੇ ਵੀ ਜਿਹੜਾ ਗੁਰਮੁਖ ਹੈ ਉਹਦੇ ਕੋਲ ਇੱਕ ਜੁਗਤ ਹੈ ਕਮਲ ਵਾਲੀ। ਕਮਲ ਦੀਆਂ ਪੰਖੜੀਆਂ ਸਾਰੀਆਂ ਪਾਣੀ ਵਿੱਚ ਵੀ ਭਿੱਜ ਜਾਣ, ਡੁੱਬ ਜਾਣ, ਪਾਣੀ ਫਿਰ ਵੀ ਉਹਦੇ ਤੇ ਠਹਿਰਦਾ ਨਹੀਂ, ਸੁੱਕੀਆਂ ਦੀ ਸੁੱਕੀਆਂ ਰਹਿੰਦੀਆਂ ਨੇ। ਗੁਰਮੁਖ ਉਹਦੇ ਕੋਲ ਜੁਗਤੀ ਹੈ ਕਮਲ ਵਾਲੀ, ਉਹਦੇ ਕੋਲ ਜੁਗਤੀ ਹੈ ਮੁਰਗਾਬੀ ਵਾਲੀ। ਗ੍ਰਿਹਸਤ ਵਿੱਚ ਰਹਿੰਦਾ ਹੋਇਆ ਵੀ ਸਵੇਰੇ ਸ਼ਾਮ ਉਹ ਨਿਤਨੇਮ ਦੀ ਉਡਾਰੀ ਮਾਰਦਾ ਹੈ ਔਰ ਆਪਣੇ ਪਿਆਰੇ ਪ੍ਰੀਤਮ ਦੇ ਦੇਸ਼ ਪਹੁੰਚ ਜਾਂਦਾ ਹੈ। ਉਹ ਤੇ ਕਹਿ ਦਿੰਦਾ ਹੈ ਕਿ ਨਿਕਸਰੇ ਪੰਖੀ ਸਿਮਰ ਹਰ ਪਾਂਖ, ਕਿ ਹੇ ਪੰਖੀ ਉੱਡ ਆਪਣੇ ਹਰੀ ਰੂਪ ਪੰਖਾਂ ਨੂੰ ਯਾਦ ਕਰ, ਪਰਮਾਤਮਾ ਦੇ ਦੇਸ਼ ਵਿੱਚ ਉਡਾਰੀ ਮਾਰ। ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰਮੁਖ ਕੋਲ ਕਮਾਲ ਦੀ ਜੁਗਤੀ ਉਹ ਦੱਸਦੇ ਨੇ ਵੀ ਜਿਵੇਂ ਇੱਕ ਚੱਕੀ ਏ ਨਾ, ਤੇ ਚੱਕੀ ਦੇ ਪੁੜ ਚੁੱਕੀਏ ਤੇ ਬੜੇ ਮੁਸ਼ਕਲ ਨੇ, ਕਿਉਂਕਿ ਭਾਰੇ ਹੁੰਦੇ ਨੇ, ਪੱਥਰ ਦੇ ਪੁੜ ਨੇ, ਉਹਨਾਂ ਨੂੰ ਚੁੱਕਣਾ ਮੁਸ਼ਕਲ ਏ। ਪਰ ਜਿਹਦੇ ਕੋਲ ਜੁਗਤੀ ਏ ਨਾ, ਉਹ ਉਹਨਾਂ ਪੁੜਾਂ ਨੂੰ ਰੋੜ ਕੇ ਲੈ ਜਾਂਦਾ ਹੈ, ਜਿੱਥੇ ਲਿਜਾਣਾ ਸੌਖੇ ਹੀ ਚਲੇ ਜਾਂਦੇ ਨੇ। ਜਿਵੇਂ ਹਾਥੀ ਸ਼ੇਰ ਸਿੱਧੇ ਫੜਨੇ ਬਹੁਤ ਮੁਸ਼ਕਲ ਨੇ, ਪਰ ਜੁਗਤੀ ਨਾਲ ਉਹ ਵੀ ਕਾਬੂ ਆ ਜਾਂਦੇ ਨੇ। ਇੰਨੇ ਤਾਕਤਵਰ ਜਾਨਵਰ ਜੁਗਤ ਦੇ ਨਾਲ ਇਹਨਾਂ ਨੂੰ ਵੀ ਕਾਬੂ ਕਰ ਲਿਆ ਜਾਂਦਾ ਹੈ। ਨਦੀ ਵਿੱਚ ਬਹੁਤ ਜ਼ਿਆਦਾ ਹੜ੍ਹ ਆਇਆ ਹੋਵੇ, ਪਾਣੀ ਕਿਨਾਰਿਆਂ ਨੂੰ ਛੂਹ ਕੇ ਚੱਲ ਰਿਹਾ ਹੋਵੇ ਤੇ ਨਦੀ ਨੂੰ ਪਾਰ ਕਰਨਾ ਬੜਾ ਔਖਾ ਹੈ, ਪਰ ਬੇੜੀ ਤੇ ਚੜ੍ਹ ਕੇ ਆਰਾਮ ਨਾਲ ਪਾਰ ਹੋ ਜਾਈਦਾ ਹੈ। ਦੁੱਖ ਸੁੱਖ ਹੋਣ ਤਾਂ ਬੜੇ ਬਿਖਮ ਨੇ, ਪਰ ਗੁਰੂ ਦੇ ਉਪਦੇਸ਼ ਨਾਲ ਮਨੁੱਖ ਕਮਲ ਵਾਂਗੂ ਅਤੇ ਮੁਰਗਾਬੀ ਦੀ ਤਰ੍ਹਾਂ ਇਹਨਾਂ ਦੁੱਖ ਸੁੱਖ ਤੋਂ ਨਿਰਾਲਾ ਰਹਿੰਦਾ ਹੈ, ਭਾਵ ਉੱਪਰ ਰਹਿੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਪਾਟ ਚਾਟੀ ਕੇ ਨਾ ਮੂੰਡ ਕੇ ਉਠਾਏ ਜਾਤ, ਕਲਾ ਕੀਏ ਲੀਏ ਜਾਤ, ਐਂਚਤ ਅਚਿੰਤ ਹੀ। ਜੈਸੇ ਗੱਜ ਕੇਹਰ ਨਾ ਬਲ ਕੀਏ ਬਸ ਹੋਤ, ਜਤਨ ਕੈ ਆਨੀਅਤ ਸਮਤ ਸਮਤ ਹੀ। ਜੈਸੇ ਜਲ ਸਰਤਾ ਪ੍ਰਬਲ ਭਿਆਨ ਰੂਪ, ਕਰਦਮ ਚੜ ਪਾਰ ਉਤਰੈ ਤੁਰੰਤ ਹੀ, ਜੈਸੇ ਦੁੱਖ ਸੁਖ ਬਹੁ ਬਿਖਮ ਸੰਸਾਰ ਬਿਖੈ, ਗੁਰ ਉਪਦੇਸ਼ ਜਲ ਜਲਜ ਇਕੰਤ ਹੀ। ਮਹਾਰਾਜ ਕਹਿਣ ਲੱਗੇ, ਜਿਹੜਾ ਗੁਰਮੁਖ ਹੈ ਉਹਦੇ ਕੋਲ ਜੁਗਤੀ ਹੈ, ਉਹ ਜੁਗਤੀ ਦੇ ਨਾਲ ਇਸ ਸੰਸਾਰ ਭਵਜਲ ਨੂੰ ਪਾਰ ਕਰ ਜਾਂਦਾ ਹੈ। ਦੁੱਖ ਵਿੱਚੋਂ, ਸੁੱਖ ਵਿੱਚੋਂ, ਲੋਭ ਵਿੱਚੋਂ, ਮੋਹ ਵਿੱਚੋਂ, ਹੰਕਾਰ ਵਿੱਚੋਂ ਨਿਰਲੇਪ ਅੱਗੇ ਨੂੰ ਲੰਘ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਈਂ ਮੀਆਂ ਮੀਰ ਨੂੰ ਕਿਹਾ ਸੀ, ਮਹਾਰਾਜ ਕਹਿਣ ਲੱਗੇ, ਦੇਖ ਸਾਈਂ ਮੀਆਂ ਮੀਰ, ਸਾਨੂੰ ਦੁੱਖ ਦੇਣ ਵਾਲੇ ਹਾਰ ਗਏ ਤੇ ਅਸੀਂ ਜਿੱਤ ਗਏ ਹਾਂ। ਮੀਆਂ ਮੀਰ ਨੇ ਬੜੀ ਹੈਰਾਨਗੀ ਨਾਲ ਪੁੱਛਿਆ ਸੀ, ਦਾਤਾ ਉਹ ਕਿਵੇਂ? ਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਵੇਖ ਲੋਹ ਕਿੰਨੀ ਤਪ ਗਈ ਏ, ਰੇਤਾ ਵੀ ਤਪਾਇਆ ਗਿਆ, ਜਹਾਂਗੀਰ ਵੀ ਤਪਿਆ ਹੋਇਆ, ਮੁਰਤਜ਼ਾ ਖਾਂ ਵੀ ਤਪਿਆ ਹੋਇਆ, ਚੰਦੂ ਵੀ ਤਪਿਆ, ਸਾਰੇ ਹੀ ਤਪੇ ਹੋਏ ਨੇ। ਪਰ ਜਿਸ ਨੂੰ ਤਪਾਉਣ ਲਈ ਇਹ ਸਾਰਾ ਪ੍ਰਬੰਧ ਕੀਤਾ ਗਿਆ, ਉਹ ਗੁਰੂ ਦੇ ਅਰਜਨ ਦੇਵ ਜੀ ਹਾਲੇ ਵੀ ਤਪੇ ਨਹੀਂ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਕਲ ਤਾਤੀ ਠਾਂਡਾ ਹਰ ਨਾਉ, ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਇੰਨਾ ਤਪਾਇਆ ਜਾ ਰਿਹਾ ਹੈ, ਚਾਰ ਚੁਫੇਰੇ ਤੋਂ ਦੁੱਖ ਦੇਣ ਤੇ ਡੁਲਾਉਣ ਦੇ ਯਤਨ ਕੀਤੇ ਜਾ ਰਹੇ ਨੇ। ਸਾਈਂ ਮੀਆਂ ਮੀਰ, ਅਸੀਂ ਜਿੱਤ ਗਏ ਤੇ ਸਾਨੂੰ ਡੁਲਾਉਣ ਵਾਲੇ ਹਾਰ ਗਏ। ਇਸ ਲਈ ਦੁੱਖ ਸੁੱਖ ਆਉਂਦੇ ਨੇ, ਪਰ ਮਨ ਆਤਮਾ ਤੱਕ ਪਹੁੰਚਦੇ ਨਹੀਂ, ਸਰੀਰ ਤੱਕ ਹੀ ਖਤਮ ਹੋ ਜਾਂਦੇ ਨੇ। ਜਿਹੜਾ ਗੁਰਮੁਖ ਹੈ ਉਹਦੇ ਕੋਲ ਜੁਗਤ ਹੈ, ਜਿਹੜਾ ਇਸ ਅਵਸਥਾ ਨੂੰ ਪਹੁੰਚੇਗਾ ਉਹ ਆਤਮਿਕ ਜੀਵਨ ਜਿਉਂਦਾ ਹੈ। ਉਹਨੂੰ ਗੁਰੂ ਤੇਗ ਬਹਾਦਰ ਜੀ ਆਪਣੀ ਬਾਣੀ ਵਿੱਚ ਸੋਰਠ ਰਾਗ ਦੇ ਅੰਦਰ ਇੱਕ ਸ਼ਬਦ ਆਉਂਦਾ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਹੜਾ ਗੁਰਮੁਖ ਹੈ, ਜਿਹੜਾ ਉਸ ਪਰਿਪੂਰਨ ਪਰਮਾਤਮਾ ਵਿੱਚ ਅਭੇਦ ਹੋ ਗਿਆ, ਉਹਦੇ ਕੋਲ ਵੀ ਮੋਹ ਆਉਂਦਾ ਹੈ। ਮੋਹ ਨੇ ਕਿਹਾ ਸੀ ਕਿ ਗੱਦੀ ਪੁੱਤਰਾਂ ਨੂੰ ਦਿਓ, ਪਰ ਸੱਚੇ ਪਾਤਸ਼ਾਹ ਨੇ ਕਿਹਾ ਨਹੀਂ, ਇਹ ਤੇ ਸੇਵਾ ਕਰਨ ਵਾਲੇ ਸੇਵਕ ਨੂੰ ਮਿਲੇਗੀ, ਭਾਈ ਲਹਿਣੇ ਨੂੰ ਮਿਲੇਗੀ। ਮੋਹ ਕਹਿ ਰਿਹਾ ਸੀ ਚਮਕੌਰ ਦੀ ਗੜ੍ਹੀ ਵਿੱਚੋਂ ਪੁੱਤਰਾਂ ਨੂੰ ਨਾਲ ਲੈ ਜਾਓ, ਇਹਨਾਂ ਨੂੰ ਬਾਹਰ ਕੱਢ ਕੇ ਲੈ ਜਾਓ। ਪਰ ਗੁਰਮੁਖੋ, ਜਿਹੜਾ ਪਰਮਾਤਮਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ ਨਹੀਂ, ਜੇ ਇਹ ਮੇਰੇ ਪੁੱਤਰ ਨੇ ਤੇ ਤੁਸੀਂ ਸਾਰੇ ਸਿੱਖ ਹੀ ਮੇਰੇ ਪੁੱਤਰ ਹੋ। ਇਹ ਹੈ ਗੁਰਮੁਖੋ ਮੋਹ ਵੀ ਆਇਆ।
ਤੇ ਮੋਹ ਨੂੰ ਅੱਗੇ ਆਉਣ ਨਹੀਂ ਦਿੱਤਾ, ਮਨ ਤੱਕ ਪਹੁੰਚਣ ਨਹੀਂ ਦਿੱਤਾ। ਗੁਰਮੁਖ ਦੇ ਹਿਰਦੇ ਵਿੱਚ ਮਾਨ ਉਲਟ ਕੇ ਨਾਮ ਬਣ ਜਾਂਦਾ ਹੈ। ਮੰਮੇ ਨੂੰ ਕੰਨਾ ਤੇ ਨੰਨਾ ਮਾਨ, ਮਾਨ ਆਉਂਦਾ ਹੈ, ਪਰ ਉਹਦੇ ਕੋਲ ਨਾਮ ਇੰਨਾ ਟਿਕਿਆ ਹੋਇਆ ਹੈ, ਨਾਮ ਦੀ ਕਮਾਈ ਇੰਨੀ ਹੈ, ਮੋਹ ਵੀ ਖਤਮ ਹੋ ਜਾਂਦਾ ਹੈ ਤੇ ਜਿਹੜਾ ਮਾਨ ਹੰਕਾਰ ਆਉਂਦਾ ਉਹ ਵੀ ਖਤਮ ਹੋ ਜਾਂਦਾ ਹੈ। ਇਸ ਭਗਵਾਨ ਵਰਗੀ ਮੂਰਤ ਵਿੱਚ ਇੱਕ ਕਮਾਲ ਦੀ ਕਲਾ ਹੈ। ਐਸਾ ਮਨੁੱਖ ਦੁੱਖ ਸੁੱਖ ਲੋਭ ਮੋਹ ਹੰਕਾਰ ਵਿੱਚ ਕਈ ਵਾਰੀ ਜਾਪਦਾ ਹੈ, ਪਰ ਹੁੰਦਾ ਨਹੀਂ। ਬਾਹਰ ਠਾਠਾ ਬਾਗਾ ਹੁੰਦਾ ਹੈ, ਪਰ ਅੰਦਰੋਂ ਉਹ ਪਰਮਾਤਮਾ ਨਾਲ ਜੁੜਿਆ ਹੁੰਦਾ ਹੈ। ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਮਨ ਨਾਮ ਵਿੱਚ ਜੁੜਿਆ ਹੁੰਦਾ ਹੈ, ਪਰ ਦੁਨੀਆਦਾਰੀ ਵਿੱਚ ਜਦੋਂ ਵਿਚਰਦਾ ਹੈ ਤੇ ਲੋਕ ਭੁਲੇਖਾ ਉਹ ਖਾ ਜਾਂਦੇ ਨੇ ਵੀ ਇਹ ਵੀ ਤੇ ਆਮ ਦੁਨੀਆਦਾਰਾਂ ਤਰ੍ਹਾਂ ਵਿਚਰਦਾ ਹੈ, ਪਰ ਅੰਦਰ ਵਾਲੀ ਪ੍ਰੀਤ ਪਰਮਾਤਮਾ ਵਿੱਚ ਅਭੇਦ ਹੋ ਚੁੱਕੀ। ਇਸ ਲਈ ਧੰਨ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, Sukh Dukh ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਜਿਹਨੂੰ Sukh Dukh ਸਪਰਸ਼ ਨਹੀਂ ਸਕਦੇ, ਲੋਭ ਮੋਹ ਹੰਕਾਰ ਜਿਹਦੇ ਉੱਪਰ ਆਪਣਾ ਵਸ ਨਹੀਂ ਪਾ ਸਕਦੇ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਮਹਾਰਾਜ ਕਹਿਣ ਲੱਗੇ, ਉਹ ਭਗਵਾਨ ਪਰਮਾਤਮਾ ਦੀ ਸਾਖਸ਼ਾਤ ਮੂਰਤ ਹੈ, ਉਹ ਤੇ ਪਰਮਾਤਮਾ ਵਿੱਚ ਅਭੇਦ ਹੋ ਗਿਆ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣਹੁ ਮੂਲ ਸਾਈਂ ਜੇਹਿਆ। ਮਹਾਰਾਜ ਕਹਿਣ ਲੱਗੇ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣਹੁ ਮਾਨਸ ਦੇਹਾ। ਸਰੀਰਾਂ ਦਾ ਅੰਤਰ ਗੁਰਮੁਖੋ ਅੰਤਰ ਨਹੀਂ ਹੁੰਦਾ, ਅੰਦਰ ਵਾਲਾ ਮਨੂਆ ਤੇ ਉਸ ਪਰਮ ਆਤਮਾ ਵਿੱਚ ਲੀਨ ਹੋ ਗਈ ਆਤਮਾ, ਪਰਾਤਮਾ ਏਕੋ ਕਰੈ। ਸਤਿਗੁਰੂ ਕਿਰਪਾ ਕਰਨ। ਇਹ ਸੀ ਸੰਖੇਪ ਜੀ ਵਿਚਾਰ ਇਸ ਪਾਵਨ ਸ਼ਲੋਕ ਦੀ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਔਰ ਸਤਿਗੁਰੂ ਕਿਰਪਾ ਕਰਨ, ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਸਤਿਗੁਰੂ ਸਭਨਾਂ ਦਾ ਭਲਾ ਕਰਨ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।